ਸੁਖਦੇਵ ਸਿੰਘ, ਸਾਰੇ ਛੇਤੀ ਸ਼ੁਰੂ ਕਰੋ। ਪੈਂਤੀ ਲਿਖੋ। ਤੁਹਾਡੀ ਹੋ ਗਈ ਹੈ ਪੈਂਤੀ ਕਿ ਪਹਿਲੀ ਵਾਰੀ ਲਿਖ ਰਹੇ ਹੋ? ਇਹਨਾਂ ਦੀ ਹੋ ਗਈ ਹੈ ਬੱਚਿਆਂ ਦੀ ਪੈਂਤੀ? ਨਹੀਂ, ਕਿੰਨੇ ਅੱਖਰ ਹੋਏ ਨੇ? ਆਜੋ ਆਜੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ। ਈੜੀ ਜਿੰਨੇ ਹੋਏ ਨੇ ਉਹ ਦੁਬਾਰਾ ਲਿਖੋ ਫਿਰ। ਇੱਧਰ ਆ ਜਾਓ, ਕੋਈ ਨਹੀਂ, ਇੱਧਰ ਅੱਗੇ ਆ ਜਾਓ। ਲੜੀਵਾਰ ਲਿਖੋ। ਹੂੰ ਜਿੰਨੇ ਅੱਖਰ ਹੋਏ, ਤੁਹਾਡੀ ਪੈਂਤੀ ਹੋ ਗਈ ਪੂਰੀ ਜੀ? ਹਾਂ, ਜਿੰਨਾ ਹੋਇਆ ਓਨਾ ਲਿਖੋ ਸਾਰੇ। ਸਾਰੇ ਕੋਲ ਦਵਾਤ ਵਗੈਰਾ ਹੈ ਨਾ ਆਪਣੀ ਕਿ ਕੁਝ ਘੱਟ ਵੱਧ ਹੈ? ਤੁਸੀਂ ਦੋਵੇਂ ਇੱਕੋ 'ਚ ਲਿਖ ਰਹੇ ਹੋ, ਨਵਜੋਤ ਕੌਰ ਤੇ ਗੁਰਸ਼ਨ ਸਿੰਘ? ਕਿਉਂ, ਦੋ ਨਹੀਂ ਹੈ ਕਿ ਦਵਾਤ ਤੁਹਾਡੇ ਕੋਲ? ਇੱਕੋ ਹੀ ਹੈ? ਅੱਛਾ, ਚਲੋ ਆਪਾਂ ਕਰਵਾ ਦਿੰਦੇ ਤੁਹਾਨੂੰ ਪ੍ਰੋਵਾਈਡ। ਜਿਹੜੀ ਸਮਾਨ ਦੀ ਲੋੜ ਹੈ ਨਾ, ਮੈਨੂੰ ਦੱਸ ਦਿਓ ਸਾਰੇ, ਠੀਕ ਹੈ? ਸਾਰਿਆਂ ਕੋਲ ਆਪਣੀ ਦਵਾਤ, ਕਲਮ, ਸਭ ਕੁਝ ਆਪਣਾ ਆਪਣਾ ਹੋਣਾ ਚਾਹੀਦਾ ਹੈ। ਨਵਜੋਤ ਸਿੰਘ, ਕੀ ਹੋਇਆ? ਸਾਰੇ ਲਿਖੋ ਆਪ। ਛੇਤੀ ਛੇਤੀ ਕਰੋ, ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਆਪਾਂ ਅੱਗੇ ਵੀ ਚੱਲਣਾ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਆਪ ਜੀ ਵੀ ਪੈਂਤੀ ਲਿਖੋ। ਹਾਂਜੀ ਜੀ। ਹੂੰ।
ਅੱਖਰਕਾਰੀ ਦਾ ਹੋ ਗਿਆ ਨਾ ਉਹ, ਅਹ, ਵਾਹਿਗੁਰੂ ਸਾਰੇ ਸੁਣੋ, ਜਿਨ੍ਹਾਂ ਦਾ ਅੱਖਰਕਾਰੀ ਦਾ ਹੋ ਗਿਆ ਉਹ ਸੰਤੋਖ ਦੇਣ ਤੇ ਆਪਾਂ ਕੀਰਤਨ ਦੀ ਜਮਾਤ ਸ਼ੁਰੂ ਕਰਨ ਲੱਗੇ ਹਾਂ। ਬਾਕੀ ਕੱਲ੍ਹ ਸਵੇਰੇ ਆਪ ਜੀ ਸਾਢੇ ਛੇ ਵਜੇ ਕਲਮ ਦੀ ਅਹ, ਜਮਾਤ ਲੱਗੂਗੀ, ਸਾਢੇ ਛੇ ਵਜੇ ਕੱਲ੍ਹ, ਠੀਕ ਹੈ, ਇੱਥੇ ਹੀ। ਓਕੇ, ਸੁਖਦੇਵ ਸਿੰਘ, ਸੁਖਦੇਵ ਸਿੰਘ ਥੋੜ੍ਹਾ ਸਿੱਧਾ ਇੱਕ ਇੱਕ ਅੱਖਰ ਹੀ ਕਰੋ, ਅਭਿਆਸ ਘੱਟ ਕਰਦੇ ਲੱਗਦਾ, ਕਿਉਂ?
ਅੱਛਾ,
ਬੋਲੋ, ਅਭਿਆਸ ਨਹੀਂ ਕਰਦੇ ਤੁਸੀਂ? ਤਾਂ ਇੰਨੇ ਵਧੀਆ ਵਿਦਿਆਰਥੀ, ਕੀ ਹੋ ਗਿਆ ਤੁਹਾਨੂੰ? ਹਾਂ, ਕੀ ਹੋ ਗਿਆ? ਰੈਕਟ ਖੇਡਦਾ, ਕੀ ਖੇਡਦਾ? ਅੱਛਾ, ਚਲੋ ਖੇਡਿਆ ਕਰੋ ਕਾਈਟ। ਭਾਈ ਸਾਹਿਬ ਜੀ, ਕੀ ਹੋ ਗਿਆ ਇਹਨੂੰ?
ਸਵਾਲੀਆ।
ਨਹੀਂ ਸੁਖਦੇਵ ਸਿੰਘ, ਮੈਨੂੰ ਬੜੀ ਆਸ ਸੀ ਤੁਹਾਡੇ ਤੋਂ। ਇੱਦਾਂ ਸੀਗਾ ਕਿ ਸੁਖਦੇਵ ਸਿੰਘ ਤੋਂ ਵਧੀਆ ਬੱਚਾ ਹੈ। ਗਲਤ ਮੈਂ ਫਿਰ ਸਹੀ ਸਾਬਿਤ ਕਰੋ। ਕੀ ਹੱਥਾਂ ਨੂੰ ਕੀ ਹੋਇਆ? ਇ- ਇੰਨੇ ਕਿਉਂ ਫਟਣ ਲੱਗੇ ਨੇ? ਲੱਗਦਾ ਸ਼ਸਤਰ ਵਿੱਦਿਆ ਬੜੀ ਕਰਦਾ ਹੈ। ਨਹੀਂ, ਮੈਨੂੰ ਸਹੀ ਸਾਬਿਤ ਕਰੋ। ਤੁਸੀਂ ਸੱਤ ਦਿਨ ਕੈਂਪ ਤੇ ਜਿਹੜੇ ਨੇ, ਇਹਨਾਂ ਨੂੰ ਆਪਾਂ ਜ਼ਿਆਦਾ ਖੇਡਣ ਦਾ ਸਮਾਂ ਨਹੀਂ ਦੇਣਾ, ਇਹ ਬਹੁਤ ਖੇਡਦੇ ਨੇ ਲੱਗਦਾ। ਸਹੀ ਗੱਲ ਹੈ। ਤੇ ਮੈਨੂੰ ਜਿਹੜੀ ਉਹ ਹੈ ਨਾ ਕਿ ਤੁਹਾਡੇ 'ਚ ਬਣਿਆ ਕਿ ਸੁਖਦੇਵ ਸਿੰਘ ਚੰਗਾ ਵਿਦਿਆਰਥੀ ਹੈਗਾ, ਉਹ ਪ੍ਰੂਵ ਕਰੋ ਸੱਤ ਦਿਨਾਂ ਦੇ ਵਿੱਚ, ਠੀਕ ਹੈ? ਫਿਰ ਨੈਕਸਟ ਟਾਈਮ ਤਾਂ ਹੀ ਫਿਰ ਇਹਨੂੰ ਕੈਂਪ 'ਤੇ ਆਪਾਂ ਬੁਲਾਵਾਂਗੇ, ਜੇ ਇਹਨਾਂ ਨੇ ਪ੍ਰੂਵ ਕੀਤਾ ਕਿ ਸੱਤ ਦਿਨ। ਦੇਖੋ ਭਾਈ ਸਾਹਿਬ ਦੇ ਸਾਹਮਣੇ ਹੀ ਨੇ, ਠੀਕ ਹੈ? ਅੱਖਰਾਂ ਨੂੰ ਲੈ ਕੇ ਵੀ ਤੇ ਕੀਰਤਨ ਨੂੰ ਲੈ ਕੇ ਵੀ। ਤੁਸੀਂ ਕੀਰਤਨ ਦੀ ਕਲਾਸ 'ਚ ਕਿਉਂ ਨਹੀਂ ਆ ਰਹੇ?
ਇੱਥੇ ਹੀ ਬਹਿ ਗਏ।
ਤੇ ਫਿਰ ਦੁਬਾਰਾ ਜੁੜਨਾ ਚਾਹੀਦਾ ਨਾ। ਪੇਪਰ ਚੱਲ ਗਿਆ ਨਾ, ਤੁਸੀਂ ਕੀ ਵਾਪਸ ਚੱਲ ਗਏ? ਪੇਪਰ ਤੇ ਚੱਲ ਗਏ ਨਾ, ਫਿਰ ਕੀ ਗੱਲ ਹੈ? ਬੋਲੋ ਬੋਲੋ। ਤੇ ਉਹਨਾਂ ਤੋਂ ਮਾਫੀ ਮੰਗ ਕੇ ਤੁਸੀਂ ਠੀਕ ਕਰੋ ਨਾ ਕੰਮ। ਇੱਦਾਂ ਥੋੜ੍ਹੀ ਕਰਨਾ ਹੁੰਦਾ ਹੈ। ਤੁਹਾਨੂੰ ਸਿੱਖਣਾ ਤੇ ਹੈ ਨਾ। ਇੱਦਾਂ ਨਹੀਂ, ਧਿਆਨ ਦਿਓ, ਠੀਕ ਹੈ? ਇੱਦਾਂ ਨਹੀਂ ਕਰਨਾ। ਚਲੋ ਹਾਂਜੀ, ਤਿੰਨ ਅੱਖਰ ਹੋਏ ਨੇ। ਕਦੋਂ ਸ਼ੁਰੂ ਕੀਤਾ ਹੈ? ਨਹੀਂ ਹੋਇਆ, ਠੀਕ ਹੈ, ਕੋਈ ਨਹੀਂ। ਇੱਕੋ ਅੱਖਰ ਲਿਖੋ ਭਾਵੇਂ, ਪੂਰਾ ਪੂਰਾ ਪੇਜ ਲਿਖੋ, ਪੂਰਾ ਪੂਰਾ ਪੇਜ ਲਿਖੋ, ਠੀਕ ਹੈ? ਇੱਕ ਇੱਕ ਅੱਖਰ ਕਰਕੇ ਵਧੀਆ ਹੋ ਜਾਂਦਾ। ਹਾਂਜੀ ਹਾਂਜੀ। ਹਮ, ਠੀਕ ਹੈ। ਪਹਿਲੇ ਆਪਾਂ ਨਾ ਛੋਟੇ ਅੱਖਰ ਹੀ ਲਿਖਦੇ ਹਾਂ, ਫਿਰ ਵੱਡੇ ਵੱਡੇ ਆਉਣਗੇ। ਤੇ ਆਪ ਜੀ ਵੀ ਪੁਆਇੰਟ ਫਾਇਦਾ ਜਿਹੜਾ ਹੋਵੇ ਨਾ, ਗ੍ਰਾਫ ਨੋਟਬੁੱਕ ਉਹਦੇ ਵਿੱਚ ਕਰੋ, ਠੀਕ ਹੈ? ਗ੍ਰਾਫ ਬੁੱਕ ਹੈ ਨਾ, ਕਿਉਂਕਿ ਗ੍ਰਾਫ ਬੁੱਕ 'ਚ ਕੀ ਹੁੰਦਾ ਵਾ, ਕੋਈ ਨਹੀਂ ਕੋਈ ਨਹੀਂ, ਧਿਆਨ ਨਾਲ। ਗ੍ਰਾਫ ਬੁੱਕ 'ਚ ਕੀ ਹੋ ਜਾਊਗਾ ਕਿ ਸਾਈਜ਼ ਜਿਹੜੀ ਹੈ ਨਾ ਸਾਰੇ ਅੱਖਰਾਂ ਦੀ ਠੀਕ ਹੋ ਜਾਏਗੀ, ਛੋਟੇ ਵੱਡੇ ਨਹੀਂ ਹੋਣਗੇ।
ਭੈਣ ਜੀ ਆਖੀ ਕੀ ਅਸੀਂ ਦੋਵੇਂ ਨਹੀਂ ਪੜਦੇ।
ਚੱਚਾ ਇੱਦਾਂ ਲਿਖਣਾ, ਦੇਖੋ, ਠੀਕ ਹੈ? ਤੁਸੀਂ ਇੱਦਾਂ ਲਿਖ ਰਹੇ ਹੋ, ਰਾਈਟ? ਇੱਦਾਂ ਲਿਖਣਾ। ਚੱਜਾ ਨਹੀਂ, ਚੱਜਾ ਠੀਕ ਨਹੀਂ ਹੈ, ਚੱਜਾ ਠੀਕ ਕਰੋ, ਇੱਦਾਂ ਲਿਖੋ, ਠੀਕ। ਰਾਣਾ, ਭੱਬਾ, ਇਹ ਦਿਖਣਾ ਚਾਹੀਦਾ ਜੀ ਇਹਦੇ ਵਿੱਚ। ਨਿੰਨਾ, ਲੱਲਾ। ਆਪ ਜੀ ਕੰਮ ਕਰੋ, ਪਹਿਲਾਂ ਨਾ ਪੰਜ ਪੰਜ ਅੱਖਰ ਕਰਕੇ ਕਰੋ। ਆਪ ਪੂਰਾ ਲੱਗਦਾ ਅਭਿਆਸ ਘੱਟ ਕੀਤਾ ਹੈ, ਅਭਿਆਸ ਨਹੀਂ ਕੀਤਾ ਨਾ। ਨਹੀਂ, ਪਹਿਲਾਂ ਪੰਜ ਪੰਜ ਅੱਖਰ ਕਰਕੇ ਕਰੋ। ਊੜਾ ਐੜਾ ਈੜੀ ਸੱਸਾ ਹਾਂ। ਪਿਤਾ ਜੀ ਨੂੰ ਹੀ ਭੇਜੋ ਆਪਣੇ, ਠੀਕ ਹੈ? ਜਾਂ ਤੁਸੀਂ ਗਰੁੱਪ 'ਚ ਆ ਜਾਓ, ਫਿਰ ਗਰੁੱਪ 'ਚ ਅਸੀਂ ਚੈੱਕ ਕਰ ਦੇਵਾਂਗੇ। ਉਹਨਾਂ ਨੂੰ ਕਹਿ ਦਿਓ ਹਰਦੇਵ ਸਿੰਘ ਭਾਈ ਸਾਹਿਬ ਜੀ ਨੂੰ, ਠੀਕ ਹੈ? ਕਿਉਂਕਿ ਪਹਿਲੇ ਪੰਜ ਪੰਜ ਅੱਖਰ ਠੀਕ ਕਰੋਗੇ, ਇਹਨਾਂ ਇੱਕ ਸਾਥ ਇੰਨੇ ਅੱਖਰ ਠੀਕ ਕਰਨ ਨੂੰ ਨਾ ਟਾਈਮ ਲੱਗੂਗਾ। ਗਲ ਗਲਤ ਨਹੀਂ ਹੈ ਕੁਛ ਵੀ, ਬਸ ਥੋੜ੍ਹਾ ਠੀਕ ਕਰਨਾ ਹੈ, ਠੀਕ ਹੈ?
ਚੱਲ ਜੀ, ਚਲੋ ਹੁਣ ਹੋ ਗਿਆ ਤੇ ਬਾਹਰ।
ਘਬਰਾਣਾ ਨਹੀਂ, ਘਬਰਾ ਤਾਂ ਨਹੀਂ ਰਹੇ ਨਾ? ਠੀਕ ਹੈ, ਚਲੋ।
ਚਲੋ।
ਹਾਂ, ਦੇਖੋ, ਇਹ ਸਹੀ ਤੁਸੀਂ ਹੈ, ਇਹ ਸਹੀ ਪੱਕੀ ਹੈ। ਇਹਦੇ ਕਦੇ ਥੋੜ੍ਹੀ ਅੱਖਰ ਡੋਲ ਰਹੇ ਹੋਣੇ, ਤੁਸੀਂ ਇਹਦੇ ਨਾਲ ਹੀ ਅਭਿਆਸ ਕਰੋ, ਕੋਈ ਗੱਲ ਨਹੀਂ। ਈੜਾ ਐੜਾ ਠੀਕ ਹੈ। ਥੋੜ੍ਹਾ ਘੱਗੇ ਦਾ ਅਭਿਆਸ ਕਰੋ। ਘੱਗਾ, ਚੱਚਾ, ਝੱਜਾ, ਠੀਕ ਹੈ। ਹਾਂਜੀ ਭਾਈ ਸਾਹਿਬ ਜੀ, ਮੈਂ ਇੱਕ ਮਿੰਟ ਦੇਖਦਾ ਹਾਂ। ਥੋੜ੍ਹਾ ਨਾ ਬੈਠਾ ਕਰ ਭਾਈ ਸਾਹਿਬ, ਬੈਠਦੇ ਤੁਸੀਂ? ਠੀਕ ਹੈ। ਇਹਨੂੰ ਨਾ ਕਦੇ ਕਦੇ ਕੋਈ ਕੋਈ ਅੱਖਰ ਬਾਰ ਬਾਰ ਵੀ ਅਭਿਆਸ ਕਰਾਓ।
ਸੱਤ ਵਜੇ।
ਕਿਸੇ ਕਿਸੇ ਨੂੰ ਥੋੜ੍ਹਾ ਆਪਾਂ ਕਰਵਾਉਣਾ ਪੈਂਦਾ, ਬਟ ਇਹਦਾ ਵਧੀਆ ਹੱਥ ਹੈ, ਥੋੜ੍ਹਾ ਹੋਰ ਕਰਵਾਈਏ ਇਹਨੂੰ ਅਭਿਆਸ।
ਸੱਤ ਵਜੇ।
ਤੁਸੀਂ ਭਾਈ ਸਾਹਿਬ ਦੇ ਨਾਲ ਹੀ ਬੈਠਾ ਕਰੋ ਜਦੋਂ ਵੀ ਇਹ ਕਰਦੇ ਨੇ, ਤੁਸੀਂ ਜਾਣ ਬੁੱਝ ਕੇ ਬੈਠਾ ਕੇ ਕਹੋ ਇਹ ਠੀਕ ਹੈ, ਠੀਕ ਹੈ, ਥੋੜ੍ਹਾ ਥੋੜ੍ਹਾ ਵੀ ਠੀਕ ਕਰਾਈ ਜਾਓ, ਕੋਈ ਦਿੱਕਤ ਨਹੀਂ ਹੈ, ਬਟ ਜਾਣ ਬੁੱਝ ਕੇ ਬੈਠਾ ਕਰੋ।
ਭਾਈ ਸਾਹਿਬ, ਆਪਾਂ ਤਾਂ ਇਹਨਾਂ ਨੂੰ ਇਹ ਕਿਹਾ ਵੀ ਘਰੇ ਜਦੋਂ ਤੁਸੀਂ ਇੱਥੇ ਤਾਂ ਕਲਾਸ ਲੱਗਣੀ ਲੱਗਣੀ ਹੈ।
ਹਾਂ।
ਘਰੇ ਤੁਸੀਂ ਅੱਠ ਵਜੇ ਤੋਂ ਬਾਅਦ ਸ਼ਾਮ ਦੇ ਅੱਠ ਵਜੇ ਤੋਂ ਜਦੋਂ ਮਰਜ਼ੀ ਆਏ, ਮੈਂ ਦੁਕਾਨ 'ਤੇ ਹੁੰਦਾ।
ਹਾਂ।
ਫੋਨ ਕਰਕੇ ਆ ਜਾਓ, ਜਿੰਨੇ ਮਰਜ਼ੀ ਭਾਵੇਂ ਮੇਰੇ ਕੋਲ ਬੈਠੇ ਰਹੋ।
ਹਾਂ, ਬਿਲਕੁਲ ਬਿਲਕੁਲ।
ਖੁੱਲ੍ਹਾ ਟਾਈਮ ਇਹਨਾਂ ਵਾਸਤੇ ਜੀ।
ਨਹੀਂ, ਬਿਲਕੁਲ ਇਹਦਾ ਲਾਭ ਲਓ ਸੱਚੀ, ਠੀਕ ਹੈ।
ਹੂੰ।
ਇਹ ਅੱਖਰ ਵਾਪਸ ਕਰੋ, ਬਾਕੀ ਠੀਕ ਹੈ। ਊੜਾ ਕਿੱਧਰ ਹੈ? ਊੜਾ ਕੀ ਨਾਂ ਹੈ?
ਰਾਜਵਿੰਦਰ ਕੌਰ, ਤੁਹਾਡਾ ਨਾਂ ਕੀ ਹੈ?
ਪ੍ਰਭਜੋਤ
ਪ੍ਰਭਜੋਤ ਕੌਰ। ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਫੋਰ। ਏਟ।
ਠੀਕ ਹੈ, ਵਧੀਆ।
ਉਹ ਜੇਬ ਚ।
ਹੂੰ, ਠੀਕ ਹੈ, ਗੁੱਡ।
ਚੌਧਰੀ ਸਿੰਘ ਕੋਲ ਪੜ੍ਹਨੀ ਜੀ ਪੜ੍ਹਦੇ ਕੋਈ ਪੈਸੇ ਉਹ ਤਾਂ ਲੱਗੀ ਜਾਂਦੇ ਇਹ ਜੇਬ ਚ ਲੈ ਕੇ ਜਾਣਾ।
ਠੀਕ ਹੈ, ਠੀਕ ਹੈ, ਗੁੱਡ। ਅੱਗੇ ਫਿਰ ਭਾਈ ਸਾਹਿਬ ਤੋਂ ਲੈ ਲਓ, ਠੀਕ ਹੈ।
ਹਾਂਜੀ।
ਕੀ ਬਣਾਉਣਾ
ਕੀ ਹੋਇਆ?
ਹੂੰ। ਕਿਹੜਾ ਅੱਖਰ ਹੈ?
ਬੇਟਾ ਭਾਈ ਗੱਲ ਨਹੀਂ
ਸਾਈਡ ਕਰ ਲਓ।
ਊੜਾ। ਸਕੂਲ 'ਚ ਕੀਤਾ ਹੈ ਪਹਿਲੇ? ਪਹਿਲੀ ਵਾਰੀ ਕਰਦਾ? ਇਹਨਾਂ ਦੇ ਸਕੂਲ 'ਚ ਨਹੀਂ ਹੁੰਦਾ ਊੜਾ ਐੜਾ?
ਆਉਂਦਾ ਹੀ।
ਆਉਂਦਾ ਤੇ?
ਹਾਂਜੀ ਹਾਂਜੀ, ਪਰ ਉੱਥੇ ਉਨੀ ਕੁ ਲਿਖਾਈ ਲਿਖ ਸਾਫ਼ ਕਰਾਉਂਦੇ ਬਸ, ਗਾਂਹ ਸ਼ੁਰੂ ਕਰਵਾ ਨਹੀਂ ਫਿਰ।
ਅੱਛਾ ਅੱਛਾ, ਬੜੀ ਔਖੀ ਗੱਲ ਹੈ।
ਹਾਂਜੀ ਹਾਂਜੀ।
ਤੇ ਫਿਰ ਕੀ ਕਰ ਅੰਗਰੇਜ਼ੀ ਕਰਵਾਉਂਦੇ ਨੇ ਵਧੀਆ ਤਰੀਕੇ ਨਾਲ? ਕਿਹੜਾ ਸਬਜੈਕਟ ਕਰਵਾਉਂਦੇ ਵਧੀਆ, ਕਿੱਦਾਂ ਕਰਵਾਉਂਦੇ?
ਅੰਗਰੇਜ਼ੀ ਜ਼ਿਆਦਾ ਕਰ ਕੋਸ਼ਿਸ਼ ਕਰਦੇ ਨੇ ਇਹਨਾਂ ਨਾਲ ਕੀ ਹੈ, ਪੰਜਾਬੀ ਘੱਟ ਨਾਲ ਕੀ, ਸਾਰੀ ਇੰਗਲਿਸ਼ ਮੀਡੀਅਮ ਕਰੀ ਜਾਂਦੇ ਬੱਚਿਆਂ ਸਕੂਲ ਸਾਰੇ। ਤੇ ਮਾਤਾ ਪਿਤਾ।
ਤੇ ਫਿਰ ਆਪ ਜੀ, ਇਹ ਆਪ ਜੀ ਸਾਰਿਆਂ ਨੂੰ ਸਾਂਭਣਾ ਪੈਣਾ ਇਹਨੂੰ, ਬਹੁਤ ਔਖੀ ਗੱਲ ਹੈ।
ਹਾਂਜੀ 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 ਹਾਂਜੀ। ਹੁਣ ਬੱਚਿਆਂ ਨੂੰ ਕਈਆਂ ਨੂੰ ਪੁੱਛ ਕੇ ਵੇਖ ਲਓ, ਊੜਾ ਐੜਾ ਕਿਸੇ ਨੂੰ ਆਉਂਦਾ ਹੀ ਨਹੀਂ ਗਾ ਜ਼ਿਆਦਾ।
ਵਾਹਿਗੁਰੂ।
ਹਾਂ ਹਾਂ।
ਠੀਕ ਹੈ, ਅਭਿਆਸ ਕਰੋ, ਠੀਕ ਹੈ, ਵਧੀਆ ਹੈ, ਗੁੱਡ। ਠੀਕ ਹੈ ਜੀ, ਸਾਰਿਆਂ ਦਾ ਹੋ ਗਿਆ। ਹਾਂਜੀ, ਇੱਕ ਵਾਰ ਆਪਾਂ ਆਪ ਜੀ ਦਰਸ਼ਨ ਕਰਾ ਦਿਓ। ਹਾਂਜੀ, ਇਹ ਸਕੇਲ ਕਿੰਨਾ ਦਾ ਹੈ ਦੇਖੋ।
ਅੱਛਾ।
ਕਦੇ ਕਦੇ ਇਹ ਲਾਈਨ ਹੈ ਨਾ ਛੋਟੀ ਵੱਡੀ ਹੋ ਜਾਂਦੀ, ਆਹ ਛੋਟੀ ਹੋ ਗਈ ਥੋੜ੍ਹੀ, ਥੋੜ੍ਹੀ ਜਿਹੀ ਵੱਡੀ ਹੋ ਜਾਣੀ ਤਾਂ ਸੋ ਆਪ ਜੀ ਲਕੀਰਾਂ ਕਿਵੇਂ ਖਿੱਚਦੇ ਹੋ ਪੁਆਇੰਟ ਫਾਈਵ ਦੀ?
ਛੋਟੇ ਛੋਟੇ
ਫਿਰ ਮੈਂ ਸਕੇਲ ਨਾਲ ਖਿੱਚ ਦੇਣੀ ਨਿਸ਼ਾਨੀਆਂ ਲਾ ਲਾ ਕੇ।
ਹਾਂਜੀ, ਤੇ ਹੁਣ
ਹੁਣ ਹੁਣ ਇਹਦੇ ਨਾਲ।
ਅਸੀਂ ਨਾ ਇੱਕ ਹੋਰ ਬੇਨਤੀ ਕਰ ਰਹੇ ਸੀਗੇ ਕਿ ਇੱਥੇ ਨਾ ਆਪਾਂ ਇੱਦਾਂ ਰੱਖੀਏ, ਜਿਵੇਂ ਬੱਚੇ ਅਭਿਆਸ ਕਰਨ ਆਉਂਦੇ ਨੇ ਰੋਜ਼, ਉੱਦਾਂ ਰੋਜ਼ ਆਉਣ ਬੱਚੇ, ਇਹਨਾਂ ਦੀ ਇੱਧਰ ਦੀ ਇੱਕ ਪੋਥੀ ਸਾਹਿਬ ਰਹੇ ਜਿਹੜੀ ਅਕੈਡਮੀ ਨੂੰ ਸਮਰਪਿਤ ਕਰਨਗੇ ਸਾਰੇ ਬੱਚੇ।
ਠੀਕ ਠੀਕ ਹੈ।
ਇਹਨਾਂ ਦੇ ਇੱਕ ਇੱਕ ਭਾਵੇਂ ਜਪਜੀ ਸਾਹਿਬ ਜਾਂ ਚੌਪਈ ਸਾਹਿਬ ਜੋ ਵੀ ਸ਼ੁਰੂ ਕਰਾਓ, ਕੀ ਹੋਗਾ ਵੀ ਜਿਵੇਂ ਅੱਜ ਇਹ ਆਈ ਰਜਨਦੀਪ ਕੌਰ, ਇਹ ਆ ਗਏ, ਇਹਨੇ ਅੱਧਾ ਘੰਟਾ 'ਚ ਲਿਖਣਾ ਹੈ, ਇੱਥੇ ਲਿਖ ਕੇ ਇੱਥੇ ਹੀ ਛੱਡ ਕੇ ਜਾਣਗੇ, ਘਰ ਨਹੀਂ ਲੈ ਕੇ ਜਾਣੇ।
ਠੀਕ ਠੀਕ ਹੈ।
ਇਹ ਇਹਨਾਂ ਦਾ ਕਲਾਸ ਵਰਕ ਹੋਗਾ, ਠੀਕ ਹੈ। ਆਪ ਜੀ ਨੇ ਹੁਣ ਜਿਵੇਂ ਐਗਜ਼ਾਮ ਵਾਸਤੇ ਮੈਨੂੰ ਇੱਕ ਸਬਮਿਟ ਕਰਨੀ ਹੈ ਨਾ, ਇੱਕ ਅਕੈਡਮੀ ਨੂੰ ਵੀ ਦੇਣੀ ਆਪ ਜੀ ਨੇ, ਠੀਕ ਹੈ। ਇਹ ਕਿਉਂਕਿ ਮੈਂ ਇੱਧਰ ਅਸੀਂ ਗੜ੍ਹ ਬਣਾਉਣਾ ਚਾਹੁੰਦੇ ਹਾਂ ਦੋਵੇਂ ਚੀਜ਼ਾਂ ਦਾ, ਤੰਤੀ ਸਾਜ਼ ਦਾ ਵੀ ਅਤੇ ਬਾਣੀ ਦਾ ਵੀ।
ਜੀ।
ਇੱਦਾਂ ਪਲਾਨ ਹੈਗਾ ਕਿ ਇੱਧਰ ਆਸਣ ਭੇਜਾਂਗੇ ਅਸੀਂ। ਆਸਣ ਹੁੰਦੇ ਨਾ ਜਿਵੇਂ ਬੈਠ ਕੇ ਲਿਖਣ ਵਾਲੇ।
ਹਾਂਜੀ ਹਾਂਜੀ।
ਹਾਲ ਦੇ ਵਾਸਤੇ ਅਸੀਂ ਜੇ ਹੋ ਸਕਦਾ ਤਾਂ ਅਸੀਂ ਸਟੱਡੀ ਟੇਬਲ ਹੁੰਦੀ ਨਾ ਛੋਟੀ ਛੋਟੀ, ਉਹ ਦੋ ਤਿੰਨ ਆਪਾਂ ਅਰੇਂਜ ਕਰੀਏ ਬੱਚਿਆਂ ਵਾਸਤੇ ਵੀ ਇੱਧਰ ਆ ਕੇ ਲਿਖਣ।
ਹਾਂਜੀ। ਠੀਕ ਹੈ।
ਇਹਨਾਂ ਦਾ ਇਹ ਕਮਰਾ ਸੈਪਰੇਟ ਹੀ ਹੋਗਾ। ਇਹ ਆਪਾਂ ਕੱਲ੍ਹ ਤੋਂ ਹੀ ਭਾਵੇਂ ਸ਼ੁਰੂ ਕਰ ਦਈਏ ਬਈ ਇਹ ਅੱਧਾ ਘੰਟਾ ਹਰ ਇੱਕ ਬੱਚਾ ਪੰਦਰਾਂ ਪੰਦਰਾਂ ਮਿੰਟ ਆ ਕੇ ਡੇਲੀ ਲਿਖੂਗਾ।
ਠੀਕ ਹੈ। ਜੀ।
ਜਿਵੇਂ ਅਭਿਆਸ ਵਾਸਤੇ ਆਉਂਦੇ ਨਾ ਡੇਲੀ, ਉੱਦਾਂ ਆ ਕੇ ਲਿਖਣਾ ਹੈ। ਅਤੇ ਆਪਣੀ ਕਿਤਾਬ ਵੀ ਮੇਨਟੇਨ ਕਰਨੀ ਰਜਿਸਟਰ ਦੇ ਵਿੱਚ, ਬਈ ਅੱਜ ਅਸੀਂ ਪ- ਇੱਕ ਤੋਂ ਪੰਜ ਪੌੜੀ ਲਿਖਿਆ, ਉਹਦੇ 'ਚ ਤੁਸੀਂ ਬਸ ਲਿਖੋਗੇ ਨਵਜੋਤ ਕੌਰ ਦਾ ਪੰਜ ਤਾਰੀਖ ਨੂੰ ਇਹਨੇ ਦਸ ਪੌੜੀ ਲਿਖ ਲਏ, ਪੰਦਰਾਂ ਲਿਖ ਲਏ, ਠੀਕ ਹੈ। ਸੋ ਇਹ ਜਿਵੇਂ ਜਿਵੇਂ ਪੋਥੀ ਕੰਪਲੀਟ ਹੋ ਗਈ, ਫਿਰ ਅਸੀਂ ਇਹਨਾਂ ਤੋਂ ਬੀੜ ਸਾਹਿਬ ਵੀ ਆਰੰਭ ਕਰਾਵਾਂਗੇ। ਉਹ ਅਕੈਡਮੀ ਵਾਲਾ ਹੋਗਾ।
ਠੀਕ ਹੈ।
ਇਹ ਇੱਕ ਪਰਸਨਲ ਲੈਵਲ 'ਤੇ ਕਰ ਹੀ ਰਹੇ ਨੇ ਸਾਰਾ, ਬਟ ਅਕੈਡਮੀ ਵਾਸਤੇ ਵੀ ਇੱਧਰ ਕਰਨਗੇ, ਠੀਕ ਹੈ, ਸਾਰੇ ਕਰਨਗੇ ਜੀ।
ਹਾਂਜੀ। ਠੀਕ।
ਜੇ ਕੋਈ ਦਿੱਕਤ ਆਉਂਦੀ ਹੈ ਤੁਸੀਂ ਭਾਈ ਸਾਹਿਬ ਜੀ ਨੂੰ ਪੁੱਛ ਸਕਦੇ ਹੋ। ਇਹਨਾਂ ਨੇ ਤਾਂ ਆਪ ਨੂੰ ਉਹ ਵੀ ਕਿਹਾ ਨਾ ਕਿ ਕਦੇ ਦੁਕਾਨ 'ਤੇ ਵੀ ਜਾ ਸਕਦੇ ਹੋ। ਸੋ ਬਹੁਤ ਵੱਡੀ ਚੀਜ਼ ਹੈ, ਆਪ ਜੀ ਇਹਦਾ ਲਾਭ ਲਓ, ਠੀਕ ਹੈ ਜੀ। ਅਤੇ ਐਗਜ਼ਾਮ ਵਾਸਤੇ ਸਾਰਿਆਂ ਨੂੰ ਬਾਣੀ ਮਿਲ ਗਈ? ਕੋਈ ਰਹਿ ਗਿਆ ਐਗਜ਼ਾਮ ਵਾਸਤੇ? ਸਾਰਿਆਂ ਨੂੰ ਮਿਲ ਗਈ ਨਾ ਬਾਣੀ ਐਗਜ਼ਾਮ ਵਾਲੀ?
ਹਾਂਜੀ।
ਠੀਕ ਹੈ। ਅਤੇ ਉਹ ਐਗਜ਼ਾਮ ਦਾ ਖਿਆਲ ਰੱਖਣਾ ਆਪ ਜੀ ਦੇ। ਮੈਂ ਕਦੋਂ ਕਿਹਾ ਸੀ ਐਗਜ਼ਾਮ? ਫਰਵਰੀ ਦੇ ਫਸਟ ਵੀਕ?
ਹਾਂਜੀ।
ਹਾਂਜੀ।
ਹਾਂਜੀ,
ਫਰਵਰੀ ਦੇ ਐਂਡ ਤੇ ਪਏ ਸਰ।
ਫਰਵਰੀ ਐਂਡ ਕਿਹਾ ਸੀਗਾ।
ਐਂਡਿੰਗ ਗਿਆ ਸੀ ਜੀ।
ਠੀਕ ਹੈ, ਚਲੋ ਇੱਕ ਮਹੀਨਾ ਮਿਲ ਗਿਆ ਤੁਹਾਨੂੰ ਹੋਰ। ਹਾਂਜੀ, ਬੋਲੋ।
ਹੈਗੀ ਆ।
ਹਾਂਜੀ, ਇਹਨਾਂ ਨੂੰ ਵੀ ਕਰਵਾ ਦਿਓ। ਇਹਨੂੰ ਅੱਖਰ ਪਹਿਲਾਂ ਕੰਪਲੀਟ ਕਰਾਂਗੇ, ਫਿਰ ਪਹਿਲੇ ਅੱਖਰ ਕੰਪਲੀਟ ਕਰੋ, ਫਿਰ ਤੁਹਾਨੂੰ ਵੀ ਸ਼ੁਰੂ ਕਰਵਾਉਂਦੇ ਹਾਂ, ਠੀਕ ਹੈ ਜੀ। ਠੀਕ ਹੈ ਜੀ, ਇੱਕ ਮਿੰਟ ਮੈਂ ਅੱਗੇ ਲੈਂਦਾ।
ਠੀਕ ਹੈ।
ਚੱਜਾ ਹੈ ਨਾ, ਚੱਜਾ ਲਿਖ ਰਿਹਾ।
ਹਾਂਜੀ।
ਇਹ ਚੱਜਾ ਪੂਰਾ ਇੱਧਰ ਤੱਕ ਜਿਹੜਾ ਉਹਦਾ ਉਹ ਲ- ਲੰਕ ਰਿਹਾ ਨਾ ਥੱਲੇ, ਉਹ ਲਾਈਨ ਤੋਂ ਥੱਲੇ ਆ ਜਾਏ। ਮਤਲਬ ਅੱਖਰ ਜਿਹੜਾ ਉਹ ਪੂਰਾ ਇੱਧਰ ਰਹੂਗਾ, ਫਿਰ ਉਹ ਜਿਹੜਾ ਐਕਸਟਰਾ ਪਾਰਟ ਹੈ ਥੱਲੇ ਰਹੂਗਾ। ਇੱਕ ਮਿੰਟ ਯਾਰ, ਕਿਤਾਬ ਹੈਗੀ? ਕਿਤਾਬ ਦਿਓ ਇੱਕ ਮਿੰਟ,
ਇੱਕ ਪੇਜ ਕਾਪ ਕਾਪੀ
ਕਿਤਾਬ ਕਿਹੜੀ ਜੀ?
ਕੋਈ ਵੀ ਕਾਪੀ ਦਿਓ,
ਲੱਭੀ, ਕਾਪੀ ਦੇ ਉੱਪਰ ਲੱਭੀ, ਲੱਭ ਉਹ ਕਾਪੀ ਪਈ ਉੱਪਰ।
ਬਸ ਇੱਧਰ ਹੈ, ਕੋਈ ਨਹੀਂ
ਇਹਨੂੰ ਕੀ ਕਹਿੰਦੇ ਆ?
ਰੱਖਤੀ।
ਜੀ। ਆਹੀ ਠੀਕ ਹੈ, ਆਹ ਠੀਕ ਹੈ। ਹਾਂ, ਮੰਗਲ ਜੋ ਅਸੀਂ ਆਪ ਜੀ ਨੂੰ ਜੋ ਜਿਹੜਾ ਭੇਜਿਆ, ਇਹ ਰੈਫਰੈਂਸ ਹੈਗਾ ਬਾਬਾ ਦੀਪ ਸਿੰਘ ਜੀ ਵਾਲੇ ਦਾ, ਤੇ ਇੱਦਾਂ ਭਾਈ ਮਨੀ ਸਿੰਘ ਵਾਲੀ ਪੀ ਡੀ ਐਫ ਦਾ ਵੀ ਹੈ ਸਾਡੇ ਕੋਲ। ਤਿੰਨ ਚਾਰ ਪੀ ਡੀ ਐਫ ਅਸੀਂ ਇਕੱਠੇ ਕਰਕੇ ਰੈਫਰੈਂਸ ਕੀਤਾ ਹੈ ਤੇ ਸਾਰਿਆਂ ਦਾ ਮੰਗਲ ਡਿਫਰੈਂਟ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਅਸੀਂ ਕਰਦੇ ਆਏ ਨਾ, ਉਹ ਠੀਕ ਹੈ, ਚਲੋ ਅਸੀਂ ਕਰਦੇ ਆਏ, ਬਟ ਹੁਣ ਜਿਹੜਾ ਉਹਦੇ 'ਚ ਲਿਖਿਆ ਗਿਆ ਆਪਾਂ ਉੱਦਾਂ ਕਰਨਾ ਹੈ। ਸ੍ਰੀ ਅਕਾਲ ਪੁਰਖ ਜੀ ਸਹਾਇ, ਇੱਕ ਓੰਕਾਰ ਸ੍ਰੀ ਅਕਾਲ ਪੁਰਖ ਜੀ ਸਹਾਇ, ਫਿਰ ਤੋਂ ਸ਼ੁਰੂ ਹੋ ਜਾਏਗਾ। ਜਾਪ ਪਾਤਸ਼ਾਹੀ ਦਸਵੀਂ, ਜਾਪ ਛਪੈ ਛੰਦ ਤਵੈ ਪ੍ਰਸਾਦ, ਇੱਦਾਂ ਕਰਕੇ। ਅਤੇ ਅੱਗੇ ਜਾ ਕੇ ਵੀ ਕਾਫੀ ਸਾਰੀ ਚੇਂਜਸ ਹੈ। ਮਤਲਬ ਜਿਵੇਂ ਅਸੀਂ ਪੜ੍ਹਦੇ ਹਾਂ ਵਨ ਨਾਈਨਟੀ ਸੈਵਨ ਦੇ ਆਸ-ਪਾਸ ਜਾਂ ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਉਧਰ ਪਾਠ ਹੈ ਚਤੁਰ ਚੱਕਰਵਰਤੀ ਚਤੁਰ ਚੱਕਰ ਭੁਗਤੇ। ਜਿਵੇਂ ਹੈਗਾ ਅਸੀਂ ਉੱਦਾਂ ਲਿਖਾਂਗੇ, ਠੀਕ ਹੈ। ਉਸ ਤੋਂ ਬਾਅਦ ਆਊਗਾ ਅੱਗੇ ਕਲੰਕਾਰ ਰੂਪੇ ਕਲੰਕਾਰ, ਕਲੰਕਾਰ ਰੂਪੇ ਅਲੰਕਾਰ ਅਲੰਕੇ। ਅਤੇ ਐਕਚੁਅਲੀ ਇਹ ਕਲੰਕਾਰ ਨਹੀਂ ਆਊਗਾ, ਅਲੰਕਾਰ ਹੈ, ਐੜਾ ਲੱਗਿਆ ਨਾਲ, ਤੇ ਇਹ ਵੀ ਇੱਕ ਸੁਧਾਈ ਹੈ। ਨਮਸਤੁਲ ਪ੍ਰਣਾਮੇ ਨਹੀਂ ਹੈ, ਸਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ, ਨੰਨੇ ਨਾਲ ਨਹੀਂ ਹੈ, ਸੱਸੇ ਨਾਲ ਹੀ ਹੈ। ਅਤੇ ਇੱਕ ਲਾਸਟ 'ਚ ਫਿਰ ਉਹੀ ਜਿਵੇਂ ਚਤੁਰ ਚੱਕਰਵਰਤੀ ਚਤੁਰ ਚੱਕਰ ਭੁਗਤੇ ਸਵਯੰ ਭਉ ਸੁਭੰਗ ਸਦਾ ਸਰਬ ਜੁਗਤੇ, ਠੀਕ ਹੈ। ਇੱਦਾਂ ਦੀ ਚਾਰ ਪੰਜ ਛੇ ਚੀਜ਼ਾਂ ਹੈਗੀਆਂ ਨੇ ਜਿਹੜੀ ਆਪ ਜੀ ਨੇ ਧਿਆਨ ਨਾਲ ਕਰਨਾ ਹੈ। ਇਸ ਕਰਕੇ ਮੈਂ ਕਹਿ ਰਿਹਾ ਉਹ ਪੀ ਡੀ ਐਫ ਤੋਂ ਲਿਖਣਾ ਹੈ। ਹੁਣ ਤੁਹਾਡਾ ਸਵਾਲ ਹੋਊਗਾ ਕਾਫੀ ਜਣਿਆਂ ਦਾ ਕਿ ਫਿਰ ਅਸੀਂ ਇੰਨੇ ਸਮੇਂ ਤੋਂ ਜੋ ਪੜ੍ਹਦੇ ਆ ਰਹੇ ਹਾਂ ਉਹ ਕੀ ਗਲਤ ਹੈ, ਕਿੱਦਾਂ ਹੈ। ਦੇਖੋ, ਜਦੋਂ ਇੱਕ ਨਾ ਸਟੈਂਡਰਡਾਈਜ਼ ਕੀਤਾ ਗਿਆ ਹੈ ਤਕਰੀਬਨ ਸੌ ਸਾਲਾਂ ਪਹਿਲਾਂ ਤੋਂ, ਉੱਨੀ ਸੌ ਵੀਹ ਦੇ ਵਿੱਚ ਜਦੋਂ ਐਸ ਜੀ ਪੀ ਸੀ ਬਣੀ ਜਾਂ ਜਦੋਂ ਪ੍ਰਿੰਟਿੰਗ ਪ੍ਰੈਸ 'ਚ ਫ- ਬਈ ਆ ਗਏ। ਪਹਿਲੇ ਕਿੱਦਾਂ ਹੁੰਦਾ ਸੀਗਾ ਕਿ ਸਾਡੇ ਕੋਲ ਇੱਕ ਜਿਹੜੀ ਰੈਫਰੈਂਸ ਹੈ ਤਖ ਤਖਤ ਪਟਨਾ ਸਾਹਿਬ ਜਿਹੜਾ ਹੈ ਉੱਥੋਂ ਦਾ ਇੱਕ ਰੈਫਰੈਂਸ ਹੈ, ਬਾਬਾ ਦੀਪ ਸਿੰਘ ਵਾਲੇ, ਭਾਈ ਮਨੀ ਸਿੰਘ ਵਾਲੇ ਅਤੇ ਹੋਰ ਵੀ ਇੱਕ ਦੋ ਰੈਫਰੈਂਸਸ ਨੇ। ਅਸੀਂ ਜਦੀ ਸਾਰਿਆਂ ਨੂੰ ਇਕੱਠੇ ਕਰਕੇ ਰੱਖ ਰਹੇ ਨੇ, ਸਾਰੇ ਇੱਕ ਸੁਰ 'ਚ ਹੀ ਗੱਲ ਕਰ ਰਹੇ ਨੇ, ਚਤੁਰ ਚੱਕਰਵਰਤੀ ਐਂਡ ਸਾਰਾ ਉੱਦਾਂ ਹੀ। ਬਟ ਹੁਣ ਜਦੋਂ ਅਸੀਂ ਦੇਖਿਆ ਕਿ ਬਈ ਜਿਹੜਾ ਸਟੈਂਡਰਡਾਈਜ਼ ਅਸੀਂ ਜਿਹੜਾ ਫੋਲੋ ਕਰ ਰਹੇ ਹਾਂ ਟਕਸਾਲ ਜਾਂ ਜਿੱਧਰ ਵੀ, ਸੋ ਉੱਧਰ ਗੁਟਕੇ ਸਾਹਿਬ ਇਵੇਂ ਕਿਵੇਂ ਲਿਖਿਆ ਹੈ, ਜਿਵੇਂ ਕਲੰਕਾਰ ਰੂਪੇ ਅਲੰਕਾਰ ਅਲੰਕੇ, ਅਰਥ ਵਾਂਗ ਵੀ ਦੇਖਾਂਗੇ ਤਾਂ ਕਲੰਕਾਰ ਦੇ ਅਰਥ ਨਹੀਂ ਬਣਦੇ, ਅਲੰਕਾਰ ਦੇ ਅਰਥ ਬਣਦੇ ਨੇ। ਸੋ ਇਹ ਸਾਰੀ ਚੀਜ਼ਾਂ ਅਸੀਂ ਵਿਦਵਾਨਾਂ ਨਾਲ ਬੈਠ ਕੇ ਡਿਸਕਸ ਕੀਤਾ ਹੈ। ਸੋ ਉੱਥੋਂ ਸਾਨੂੰ ਇਹ ਸਮਝ ਆਇਆ ਕਿ ਜਿਹੜੀ ਇਹ ਪੀ ਡੀ ਐਫ, ਜਿਹੜੇ ਇਹ ਬੀੜ ਸਾਹਿਬ ਨੇ, ਇਹ ਹੁਣ ਵੀ ਪਟਨਾ ਸਾਹਿਬ 'ਤੇ ਪ੍ਰਕਾਸ਼ ਨੇ, ਉਹਨਾਂ ਦੀ ਹੀ ਪੀ ਡੀ ਐਫ ਹੈ। ਸੋ ਉਹਦੇ ਵਿੱਚ ਜਿਹੜੀ ਜਿਵੇਂ ਲਿਖਿਆ ਹੈ ਅਸੀਂ ਉੱਦਾਂ ਫੋਲੋ ਕਰਾਂਗੇ, ਠੀਕ ਹੈ। ਭਾਵੇਂ ਤੁਸੀਂ ਪਹਿਲਾਂ ਜਿਵੇਂ ਕਰਦੇ ਸੀ, ਹੁਣ ਆਪਣੇ ਨਿਤਨੇਮ 'ਚ ਵੀ ਇਹ ਫਰਕ ਲੈ ਕੇ ਆ ਜਾਓ। ਘਬਰਾਉਣਾ ਨਹੀਂ ਹੈ, ਮੈਂ ਸਮਝ ਸਕਦਾ ਗੁਰਸਿੱਖ ਦੀ ਭਾਵਨਾ ਬਹੁਤ ਹੁੰਦੀ ਹੈ ਬਾਣੀ ਦੇ ਨਾਲ, ਅਤੇ ਡਰ ਵੀ ਲੱਗੂਗਾ ਕਦੇ ਕਿ ਇਹ ਇਵੇਂ ਕਿਵੇਂ, ਚੱਕਰ ਨਹੀਂ ਪਾਲਣਾ। ਜਿਵੇਂ ਆਪ ਜੀ ਨੂੰ ਪਹਿਲਾਂ ਗਾਈਡ ਕੀਤਾ ਗਿਆ ਸੀ, ਤੁਸੀਂ ਉੱਦਾਂ ਪੜ੍ਹ ਰਹੇ ਸੀਗੇ, ਹੁਣ ਇਹ ਜਿਵੇਂ ਗਾਈਡ ਕੀਤਾ ਜਾ ਰਿਹਾ ਤੁਸੀਂ ਉਹਨੂੰ ਫੋਲੋ ਕਰੋਗੇ। ਕਿਸੇ ਨਾਲ ਜ਼ਿਆਦਾ ਵਾਦ ਵਿਵਾਦ ਨਹੀਂ ਕਰਨਾ। ਹੁਣ ਇੱਕ ਮਿੰਟ ਇਹਨੂੰ ਬੰਦ ਵੀ ਕਰ ਦਿਓ। ਇਹਦੇ ਵਿੱਚ ਹੁਣ ਕਿਵੇਂ ਹੋਗਾ ਕਿ ਇੱਕ ਨੋਰਮਲ ਸੈਂਸ ਸਮਝ ਹੈ, ਠੀਕ ਹੈ, ਸਮਝ ਕੇ ਇਹਨੂੰ ਕਹਿੰਦਾ ਵੀ ਜਿਹੜੀ ਪ੍ਰਚਲਿਤ ਹੈ। ਕਿਹੜਾ ਵੀ ਆਪ ਜੀ ਗ੍ਰੰਥ ਪੁਰਾਤਨ ਦੇਖੋਗੇ, ਸਭ ਤੋਂ ਪਹਿਲਾਂ ਮੰਗਲ ਕੀਤਾ ਜਾਂਦਾ ਹੈ। ਸਨਾਤਨੀ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਦਾ ਮੰਗਲ ਕੀਤਾ ਜਾਂਦਾ ਹੈ? ਬਸ ਦੱਸੋ, ਦੱਸੋ ਕਿਹਨਾਂ ਦਾ?
ਗਣੇਸ਼ ਜੀ ਦਾ, ਬਿਲਕੁਲ ਗਣੇਸ਼ ਜੀ ਦਾ ਸਭ ਤੋਂ ਪਹਿਲਾਂ ਮੰਗਲ ਕੀਤਾ ਜਾਂਦਾ ਹੈ, ਠੀਕ ਹੈ। ਸੋ ਇੱਦਾਂ ਮਹਾਰਾਜ ਜੀ ਨੇ ਕੀ ਕਿਹਾ? ਮਹਾਰਾਜ ਨੇ ਕਿਹਾ ਅਸੀਂ ਅਕਾਲ ਪੁਰਖ ਦਾ ਮੰਗਲ ਕਰਾਂਗੇ। ਸੋ ਸਭ ਤੋਂ ਪਹਿਲਾਂ ਇਸ ਕਰਕੇ ਮੰਗਲ ਆਉਂਦਾ ਹੈ। ਹੁਣ ਅਸੀਂ ਤਿੰਨ ਲਕੀਰਾਂ ਪਾਈਆਂ ਨੇ, ਠੀਕ ਹੈ, ਤਿੰਨ ਲਕੀਰਾਂ। ਆਪ ਜੀ ਨੇ ਮੰਗਲ ਇੱਥੋਂ ਸ਼ੁਰੂ ਕਰੋਗੇ ਚੱਲੂਗਾ, ਇੱਥੋਂ ਕਦੇ ਨਹੀਂ ਸ਼ੁਰੂ ਕਰਨਾ, ਕਿਉਂਕਿ ਇੱਥੋਂ ਜੇ ਸ਼ੁਰੂ ਕੀਤਾ, ਇੱਥੋਂ ਸ਼ੁਰੂ ਕੀਤਾ ਤੇ ਇਹਦੇ ਸਮਾਪਤ ਹੋ ਜਾਊਗਾ, ਤੇ ਇਹਨੂੰ ਕਹਿੰਦੇ ਲਹਿੰਦਾ ਪਾਸਾ। ਹੁਣ ਆਪਾਂ ਲਿਖਿਆ ਖਤਮ ਹੋ ਗਿਆ ਨਾ, ਇਹਨੂੰ ਕਹਿੰਦੇ ਲਹਿੰਦਾ ਪਾਸਾ। ਕੁਛ ਨਹੀਂ ਹੈਗਾ, ਫਿਰ ਸ਼ੁਰੂ ਕੀਤਾ ਤੇ ਇਹਨੂੰ ਕਹਿੰਦੇ ਚੜ੍ਹਦਾ ਪਾਸਾ, ਠੀਕ ਹੈ। ਤਾਂ ਤੁਸੀਂ ਸਕੂਲ 'ਚ ਨੋਟ ਕਰੋਗੇ ਜਦੋਂ ਵੀ ਸਾਨੂੰ ਲਿਖਾਉਂਦੇ ਨੇ ਤੇ ਟੂ ਫਿੰਗਰ ਕਹਿੰਦੇ ਦੋ ਉਂਗਲਾਂ ਛੱਡ ਕੇ ਫਿਰ ਥੋੜ੍ਹਾ ਲਿਖੋ। ਚੇਤਾ ਹੈ ਕਿਸੇ ਨੂੰ ਪੈਰਾਗ੍ਰਾਫ ਜਦੋਂ ਲਿਖਵਾਉਂਦੇ ਨੇ?
ਹਾਂਜੀ।
ਚੇਤਾ ਹੈ? ਕਿਉਂਕਿ ਚੜ੍ਹਦੇ ਪਾਸੇ ਕਹਿੰਦੇ ਨੇ, ਕਿਉਂਕਿ ਨਵੀਂ ਚੀਜ਼ ਜਿਹੜੀ ਹੁੰਦੀ ਚੜ੍ਹਦੇ ਪਾਸੇ ਲਿਖੀ ਦੇਣੀ ਚਾਹੀਦੀ, ਨਵੀਂ ਚੀਜ਼ ਕਿਹੜੀ ਵੀ ਹੋਏ। ਸੋ ਮੰਗਲ ਇੱਥੋਂ ਆਪਾਂ ਲਿਖਾਂਗੇ, ਜੇ ਇੱਥੋਂ ਲਿਖ ਰਹੇ ਹਾਂ ਤੇ ਪੂਰਾ ਇੱਧਰ ਤੱਕ ਲਿਖਾਂਗੇ, ਜੇ ਇੱਥੋਂ ਲਿਖ ਰਹੇ ਹਾਂ ਤੇ ਇੱਧਰ ਤੱਕ ਲਿਖਾਂਗੇ। ਕਹਿਣ ਦਾ ਭਾਵ ਇਹ ਕਿ ਇੱਥੇ ਕੰਪਲੀਟ ਲਿਖਾਂਗੇ, ਇੱਥੋਂ ਲਿਖ ਕੇ ਇੱਧਰ ਤੱਕ ਜਾਵਾਂਗੇ ਜਾਂ ਤੇ ਇੱਥੋਂ ਇੱਧਰ ਤੱਕ ਜਾਵਾਂਗੇ, ਇੱਥੋਂ ਨਹੀਂ ਲਿਖਾਂਗੇ ਕਦੇ ਵੀ। ਐਂਡ ਸਭ ਤੋਂ ਪਹਿਲਾਂ ਅਸੀਂ ਪਹਿਲੇ ਮੰਗਲ ਲਿਖਾਂਗੇ, ਕਿਉਂਕਿ ਪੁਰਾਤਨ ਵੀ ਸਾਡੇ ਕੋਲ ਜਿਹੜੇ ਰੈਫਰੈਂਸਸ ਨੇ, ਵਿਦਵਾਨ ਇੱਦਾਂ ਦੱਸਦੇ ਨੇ ਕਿ ਲਿਖਿਆ ਭਾਵੇਂ ਸਮਝੋ ਸਮਝੋ ਪਹਿਲਾਂ ਅਗਰ ਰਾਗ ਲਿਖਿਆ ਫਿਰ ਮੰਗਲ ਲਿਖਿਆ ਨਾ, ਫਿਰ ਵੀ ਪੜ੍ਹਿਆ ਹੀ ਪਹਿਲੇ ਮੰਗਲ ਜਾਂਦਾ ਸੀਗਾ, ਪਹਿਲਾਂ ਸਭ ਤੋਂ ਪਹਿਲਾਂ ਮੰਗਲ ਪੜ੍ਹਿਆ ਜਾਂਦਾ ਸੀਗਾ। ਸੋ ਹੁਣ ਤੁਸੀਂ ਕਿਵੇਂ ਬੱਚੇ ਵਿਦਵਾਨ ਬੱਚੇ ਸਿੱਖ ਰਹੇ ਹੋ ਹਾਲੇ, ਸੋ ਅਸੀਂ ਇਸ ਕਰਕੇ ਤੁਹਾਡੇ ਵਾਸਤੇ ਅਸੀਂ ਇੱਕ ਮਰਿਆਦਾ ਬੰਨ੍ਹ ਰਹੇ ਹਾਂ ਜਿਹਦੇ 'ਚ ਆਪ ਜੀ ਨੇ ਮੰਗਲ ਪਹਿਲਾਂ ਲਿਖਣਾ ਇੱਧਰੋਂ, ਠੀਕ ਹੈ। ਹੁਣ ਤੁਸੀਂ ਕਹੋਗੇ ਫਿਰ ਉੱਧਰ ਮਿਸਟੇਕ ਕਿਵੇਂ ਹੋ ਗਈ, ਉਹਨਾਂ ਨੇ ਪ੍ਰਿੰਟਿੰਗ 'ਚ ਮਿਸਟੇਕ ਕਿਵੇਂ ਕਰ ਲਈ? ਅੱਜ ਕੱਲ੍ਹ ਤੁਸੀਂ ਦੇਖੋ ਨਾ, ਅਸੀਂ ਪੈਨਸਲਾਂ ਨਾਲ ਲਕੀਰਾਂ ਪਾ ਰਹੇ ਹਾਂ, ਪਹਿਲੇ ਲਕੀਰਾਂ ਜ਼ਿਆਦਾ ਨਹੀਂ ਵੀ ਪੈਂਦੀਆਂ ਸੀਗੀਆਂ ਜਾਂ ਇੱਕ ਖੁੱਲ੍ਹਾ ਹੀ ਕਾਗਜ਼ ਹੁੰਦਾ ਸੀ, ਪਲੇਨ ਕਾਗਜ਼, ਠੀਕ ਹੈ। ਸੋ ਕਿਵੇਂ ਹੁੰਦਾ ਸੀ ਬਈ ਜਿਵੇਂ ਇੱਧਰ ਸਪੇਸ ਛੱਡਤੀ, ਠੀਕ ਹੈ, ਸ਼ੁਰੂ ਦੇ ਵਿੱਚ ਇੱਥੇ ਮੰਗਲ ਲਿਖ ਲਿਆ, ਫਿਰ ਅਗਲੀ ਪੰਕਤੀ ਦਾ ਰਾਗ ਲਿਖ ਲਿਆ। ਤੁਸੀਂ ਮੈਨੂੰ ਇਹ ਚੀਜ਼ ਦੱਸੋ, ਕਦੇ ਵੀ ਹਸਤ ਲਿਖਤ ਦੇ ਤੁਸੀਂ ਅੰਗਾਂ ਨੂੰ ਬੰਨ੍ਹ ਸਕਦੇ ਹੋ? ਤੁਹਾਡੇ ਫਿਕਸ ਹੋ ਸਕਦੇ ਨੇ ਕਦੇ ਵੀ ਅੰਗ ਜਾਂ ਪੱਤਰੇ? ਤੁਹਾਡੇ ਜਪਜੀ ਸਾਹਿਬ ਮੈਂ ਕਹਿ ਸਕਦਾ ਤੁਸੀਂ ਪੰਜ ਅੰਗ ਅੰਗਾਂ 'ਚ ਹੀ ਲਿਖ ਸਕਦੇ ਹੋ, ਹੋ ਸਕਦਾ ਇੱਦਾਂ?
ਨਹੀਂ।
ਕਿਉਂਕਿ ਹਸਤ ਲਿਖਤ ਨੇ। ਸੋ ਤੁਸੀਂ ਕਦੇ ਵੀ ਇਹ ਨਹੀਂ ਦਾਅਵਾ ਕਰ ਸਕਦੇ ਚੌਦਾਂ ਸੌ ਤੀਹ ਪੱਤਰੇ ਨੇ ਗੁਰੂ ਸਾਹਿਬ ਦੇ, ਠੀਕ ਹੈ। ਸੋ ਉਹਨਾਂ ਨੂੰ ਫਿਕਸ ਕਰਨ ਵਾਸਤੇ ਸਟੈਂਡਰਡਾਈਜ਼ ਕਿ ਇਸ ਪੱਤਰੇ ਤੇ ਇੰਨੀ ਹੀ ਬਾਣੀ ਆਊਗੀ, ਇਹਨੂੰ ਸਟੈਂਡਰਡਾਈਜ਼ ਕਹਿੰਦੇ ਆ। ਇਹ ਸਟੈਂਡਰਡਾਈਜ਼ ਨਹੀਂ ਹੋ ਸਕਦਾ। ਇਹਨੂੰ ਸਟੈਂਡਰਡਾਈਜ਼ ਕਰਨ ਵਾਸਤੇ ਫਿਰ ਕੀ ਕੀਤਾ ਉਹਨਾਂ ਨੇ, ਜਾਂ ਉਹਨਾਂ ਤੋਂ ਹੋ ਗਿਆ ਹੈ ਜਾਣਬੁੱਝ ਕੇ ਜਾਂ ਅਣਜਾਣੇ 'ਚ ਕਿਵੇਂ ਵੀ ਕਹਿ ਲਓ, ਕਿ ਮੰਗਲ ਇੱਥੇ ਲਿਖਿਆ ਸੀਗਾ, ਇੱਥੋਂ ਇੱਧਰ ਸ਼ੁਰੂ ਹੋ ਗਿਆ, ਉਹਦੇ ਅਗਲੀ ਪੰਕਤੀ ਦੇ ਵਿੱਚ ਇੱਥੇ ਰਾਗ ਲਿਖਿਆ ਸੀਗਾ। ਫਿਰ ਸਪੇਸਿੰਗ ਨੂੰ ਦਬਾਉਣ ਵਾਸਤੇ ਉਹਨਾਂ ਨੇ ਉਧਰ ਪੂਰਾ ਕੰਪਾਈਲ ਕਰ ਲਿਆ। ਜਦੋਂ ਕੰਪਾਈਲ ਕੀਤਾ ਤੇ ਇੱਥੋਂ ਰਾਗ ਉੱਪਰ ਆ ਗਿਆ, ਮੰਗਲ ਪਿੱਛੇ ਹੋ ਗਿਆ। ਤਾਂ ਇਹ ਸਾਡੇ 'ਚ ਗੜਬੜ ਕਾਫੀ ਹੋ ਗਈ ਸਾਰੀ ਥਾਂ ਤੇ।
ਐਂਡ ਤੁਸੀਂ ਕਦੇ ਵੀ ਦੇਖੋਗੇ ਨਾ, ਜਦੋਂ ਵੀ ਮਹਾਰਾਜ ਨੇ ਸ਼ੁਰੂ ਕੀਤਾ, ਮਹਾਰਾਜ ਨੇ ਮੰਗਲ ਪੂਰਨ ਤੌਰ ਤੇ ਲਿਖਿਆ ਹੈ। ਸੋ ਇਸ ਕਰਕੇ ਆਪ ਜੀ ਨੂੰ ਜਿਹੜੀ ਅਸੀਂ ਪੀ ਡੀ ਐਫ ਦੇਵਾਂਗੇ ਨਾ, ਉਹਦੇ 'ਚ ਮੰਗਲ ਪ੍ਰੋਪਰ ਲਿਖੇ ਨੇ। ਕਈ ਥਾਂ ਤੇ ਪ੍ਰਿੰਟਿੰਗ 'ਚ ਬਹੁਤ ਮਿਸਟੇਕਸ ਨੇ। ਡਰਨਾ ਨਹੀਂ, ਮੈਂ ਫਿਰ ਕਹਿ ਰਿਹਾ, ਕਿਉਂਕਿ ਤੁਹਾਡੀ ਭਾਵਨਾ ਬਹੁਤ ਜੁੜੀ ਹੈ ਗੁਰੂ ਮਹਾਰਾਜ ਨਾਲ। ਉਹ 'ਚ ਨਹੀਂ ਜਾਣਾ ਹੈ ਕਿ ਤੁਹਾਡੀ ਭਾਵਨਾ ਦੇ ਕੁਛ ਵੀ ਗਲਤ ਨਹੀਂ ਹੋਗਾ, ਠੀਕ ਹੈ? ਪਰ ਹੌਲੀ ਹੌਲੀ ਅਸੀਂ ਚੀਜ਼ਾਂ ਨੂੰ ਸਮਝਾਂਗੇ। ਐਂਡ ਇਹ ਕਿਸੇ ਨਾਲ ਡਿਸਕਸ ਵੀ ਜ਼ਿਆਦਾ ਨਹੀਂ ਕਰਨਾ ਹੈ। ਭਾਵੇਂ ਤੁਹਾਨੂੰ ਕੋਈ ਅੱਗੇ ਕਹੇ ਕਿ ਤੁਸੀਂ ਕਿੱਥੋਂ ਰੈਫਰੈਂਸ ਕਿਤੇ, ਕੋਈ ਨਹੀਂ, ਜਿਹੜਾ ਨਹੀਂ ਸਮਝਦਾ ਉਹਨੇ ਫਤਿਹ ਬੁਲਾ ਦੇਣੀ, ਠੀਕ ਹੈ? ਹੁਣ ਪੌਜ਼ ਕਰਨਾ।